ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ, ਪੰਨੂ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ ਬਲਕਾਰ ਸਿੰਘ ਜੀ ਉਹਨਾਂ ਕੋਲ। ਤੇ ਅੱਜ ਆ ਸਾਰਾ ਹੀ ਮਾਲ ਜਿਹੜਾ ਵਿਕਾਊ ਆ, ਜਿੰਨੀਆਂ ਤੁਸੀਂ ਆ ਗਾਵਾਂ ਵੇਖਣ ਦੇ ਜੇ, ਕੋਈ ਵਿੱਚ ਸੂਈਆਂ ਵਾ ਤੇ ਕੋਈ ਗੱਭਣਾਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ, ਪੁੱਛਦੇ ਹਾਂ ਸਾਰੀ ਡਿਟੇਲ। ਇਹ ਕਾਫੀ ਗੱਭਣ ਵੈੜ ਤੁਹਾਨੂੰ ਕਾਫੀ ਖੂਬਸੂਰਤ ਤੁਹਾਨੂੰ ਦਿਖਾਵਾਂਗੇ। ਸਰ ਜਦੋਂ ਵੀ ਆਈਦਾ ਵਾ ਹਮੇਸ਼ਾ ਚੰਗਾ ਹੀ ਮਾਲ ਜਿਹੜਾ ਵੀਰ ਜੀ ਉਹਨਾਂ ਕੋਲ ਬੱਝਿਆ ਹੁੰਦਾ ਵਾ, ਸੋਹਣੀਆਂ ਵੱਛੀਆਂ ਹੁੰਦੀਆਂ ਵਾ ਜਿਹੜੀਆਂ। ਤੇ ਬਾਕੀ ਇਹ ਕੁਛ ਵੱਛੀਆਂ ਇੱਧਰ ਵੀ ਬੱਝੀਆਂ, ਆਪਣੀਆਂ ਘਰ ਦੀਆਂ ਤਿਆਰ ਕਰਨ ਦੇ, ਸਾਰੀਆਂ ਛੋਟੀਆਂ ਵੱਛੀਆਂ ਤੋਂ ਤਿਆਰ ਕਰਨ ਦੇ ਬਿਲਕੁਲ ਹੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਨੂੰ ਚਾਹਣ ਵਾਲੇ ਸਾਰੇ ਹੀ ਗੁਰਮੁਖ ਸਾਰਿਆਂ ਨੂੰ ਸੀਸ ਝੁਕਾ ਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਤਿਗੁਰ ਸੱਚੇ ਪਾਤਸ਼ਾਹ ਅਗਾੜੀ ਬੇਨਤੀ ਕਰਦਾ ਵਾਂ ਕਿ ਜਿੱਥੇ ਜਿੱਥੇ ਵੀ ਪੰਜਾਬੀ ਹੋਰ ਵੀ ਧਰਮਾਂ ਦੇ ਜੀਵ ਵਸਦੇ ਆ, ਸਤਿਗੁਰ ਸੱਚੇ ਪਾਤਸ਼ਾਹ ਹਰ ਇੱਕ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ, ਕਿਰਪਾ ਕਰੀ ਹਰ ਇੱਕ ਪ੍ਰਾਣੀ ਜਿਹੜਾ ਤਰੱਕੀ ਦੇ ਰਾਹ ਤੇ ਜਾਵੇ। ਤੇ ਜੇ ਜ਼ਿਆਦੀਆਂ ਗੱਲਾਂ ਕੀਤੀਆਂ ਤੇ ਵੀਡੀਓ ਲੰਮੀ ਹੋ ਜਾਏਗੀ, ਇਸ ਕਰਕੇ ਰਾਤ ਮੇਰੇ ਦੋਸਤ ਨੇ ਸਰਦਾਰ ਸੁਖਦੇਵ ਸਿੰਘ ਹੋਣੀ ਹੁਸ਼ਿਆਰਪੁਰੀਏ ਤੇ ਪੁੱਛਣ ਡੇ ਸੀ ਵੱਛੀਆਂ ਨੇ ਪਿਛਲੀ ਵੀਡੀਓ 'ਚ ਵੀ ਲਿਖੀਆਂ ਤਾਂ ਤੁਸੀਂ ਵਿਖਾਤੀਆਂ ਨੇ, ਇਸ ਕਰਕੇ ਮੈਂ ਉਹਨਾਂ ਨੂੰ ਉਚੇਚੇ ਤੌਰ ਤੇ ਫਤਿਹ ਬੁਲਾਉਣਾ ਵਾਂ।
ਹਾਂਜੀ ਹਾਂਜੀ, ਠੀਕ ਆ, ਹੁਸ਼ਿਆਰਪੁਰ ਤੋਂ, ਠੀਕ ਆ। ਅੱਛਾ ਅੱਛਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸੱਜਣ ਨੇ, ਗਾਹਕ ਨੇ ਮੇਰੇ, ਤੇ ਬਹੁਤ ਪਿਆਰ ਕਰਦੇ ਆ।
ਠੀਕ ਆ।
ਚਲੋ ਸਾਰੇ ਸੱਜਣ ਨੇ ਆਪਣੇ, ਪਰ
ਆ ਸਾਨੂੰ ਵੀ ਕਈ ਵਾਰੀ ਫੋਨ ਆਉਂਦਾ ਹੁੰਦਾ ਉਹਨਾਂ ਦਾ, ਕਾਫੀ ਪ੍ਰੇਮ ਪਿਆਰ ਵਾਲੇ ਆ ਜਿਹੜੇ ਬੰਦੇ।
ਹਾਂਜੀ ਹਾਂਜੀ ਬਹੁਤ ਪਿਆਰ ਕਰਦੇ ਨੇ, ਆਪਾਂ ਉਹਨਾਂ ਨੂੰ ਦਿਲੀ ਪਿਆਰ ਕਰਦੇ ਹਾਂ।
ਹਾਂਜੀ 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 ਹਾਂਜੀ
ਤੇ ਉਹਨਾਂ ਨੂੰ ਮੈਂ ਦੁਬਾਰੇ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਕੋਲ ਪੰਜ ਗਾਵਾਂ ਨੇ।
ਹਾਂਜੀ
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਬੱਦੋਵਾਲ ਕਲਾਂ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਹਾਂਜੀ। ਤੇ ਫੋਨ ਨੰਬਰ ਬੋਲਦਾ।
ਫੋਨ ਅਠਾਨਵੇਂ ਇੱਕ ਸੌ ਸਤਵੰਜਾ ਚਾਲੀ ਛੇ ਇਕਹੱਤਰ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਬੜੇ ਕਮਾਲ ਦੀ ਵੈੜ ਜਿਹੜੀ ਤਿਆਰ ਹੁੰਦੀ ਆ, ਅਜੇ ਗੱਭਣ ਆ ਜਿਹੜੀ, ਤੇ ਆਪਾਂ ਹੁਣ ਤੋਂ ਹੀ ਦੇਖ ਸਕਦੇ ਆ ਚੰਗੀ ਬਣਦੀ ਹੈ, ਬਿਲਕੁਲ ਫਿਕਸ ਹਵਾਨਾ ਵਾ ਜਿਹੜਾ ਇਹਦਾ।
ਆ ਇੱਥੋਂ ਕਰ ਲਓ ਜੀ। ਆਪਣਾ ਹਰਪ੍ਰੀਤ
ਬਹੁਤੇ ਵੀਰਾਂ ਦੀ ਆਹ ਵਾਲੀ ਹਵਾਨੇ ਦੀ ਸਟਰਕਚਰ ਦੀ ਡਿਮਾਂਡ ਹੁੰਦੀ ਆ।
ਮੇਰਾ ਵੀਰ ਨਾ ਜਗਜੀਤ ਡੇਅਰੀ ਫਾਰਮ, ਉਹਨਾਂ ਨੂੰ ਮੈਂ ਉਚੇਚੇ ਤੌਰ ਤੇ ਫਤਿਹ ਬੁਲਾਉਣਾ ਵਾ।
ਹਾਂਜੀ ਹਾਂਜੀ
ਉਹ ਆਪਾਂ ਆਖ ਦਿੰਦੇ ਆ ਵੀ ਸੈਂਟਰ ਚ ਆ ਕੇ ਨਾ ਸੰਨ ਚ ਆ ਲੇਵਾ ਜਿਹੜਾ ਸੰਨ ਤੇ ਖੁੱਚਾ ਤੋਂ ਤਾਂਹ ਆ।
ਹਾਂਜੀ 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 ਹਾਂਜੀ
ਇਹ ਵੇਖੋ ਪੂਰੀ ਇਹਦੀ ਪਛਾਣ ਆ, ਫਾੜੀ ਵਾਲਾ ਹਵਾਨਾ ਵਾ, ਖੁੱਚਾ ਸੰਨ ਤੋਂ ਤਾਂਹ ਵਾ, ਠੰਡੀ ਸੀਲ ਦਾ ਅੰਤ ਕੋਈ ਨਹੀਂਗਾ।
ਹਾਂਜੀ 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 ਹਾਂਜੀ।
ਤੇ ਵੱਛੀ ਜਿਹੜੀ ਆ ਬਹੁਤ ਕਾਬਲ ਆ, ਬਹੁਤ ਜਿਹਨੂੰ ਚੰਗੀ ਕਹਿੰਦੇ ਆ।
ਤੇ ਸੂਆ?
ਸੂਆ ਦੂਜਾ, ਹਾਂਜੀ ਪ੍ਰੋਪਰ ਦੂਜਾ ਸੂਆ ਵਾ।
ਠੀਕ ਆ। ਤੇ
ਪੱਚੀ ਪਲੱਸ ਚੱਲੇਗੀ ਵੈੜ, ਪੱਚੀ ਕਿਲੋ ਦੀ ਗਰੰਟੀ ਆ, ਦੁੱਧ ਪੱਚੀ ਕਿਲੋ ਪਾਏਗੀ ਵੈੜ।
ਅੱਛਾ, ਠੀਕ।
ਹਾਂਜੀ ਹਾਂਜੀ।
ਹੁਣ ਤੇ ਅਗਾੜੀ ਮੌਸਮ ਵੀ ਵਧੀਆ ਆਉਂਦਿਆ ਵਾ।
ਮੌਸਮ ਹੁਣ ਬਸ ਵੀਹ ਕੁ ਦਿਨ ਰਹਿ ਗਏ ਆ ਤੱਕੀ ਦੇ, ਤੇ ਬਸ ਦੁੱਧ ਹੀ ਦੁੱਧ ਆ, ਖੁਰਾਕ ਪਾਈ ਜਾਓ, ਦੁੱਧ ਲਈ ਜਾਓ।
ਹਾਂਜੀ ਹਾਂਜੀ, ਠੀਕ ਆ। ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਇਹ ਆ ਵੀ ਅਜੇ ਵੀ ਇਹਨੇ ਦਿਨ ਦੋ ਚਾਰ ਲੈ ਜਾਣੇ ਆ ਤੇ ਸੂਣ ਤੱਕ ਅਜੇ ਹੋਰ ਤਿਆਰ ਹੋ ਜਾਣਾ।
ਬਹੁਤ ਖਰੀ ਵੱਛੀ, ਬਹੁਤ ਚੰਗੀ ਵੈੜ ਆ।
ਬਾਕੀ ਸਿੱਧੀ ਆ ਪੂਰੀ।
ਹਾਂ, ਦੇਖ ਸਕਦੇ ਜੀ, ਕਾਫੀ ਕਮਾਲ ਦੀ ਜਿਹੜੀ ਵੈੜ ਤਿਆਰ ਹੋਣ ਦੀ ਥੱਲੇ।
ਥਣ ਵੇ ਹਰਪ੍ਰੀਤ, ਇਧਰ ਲਿਆ ਵੇ ਥਣ ਮੁੱਠੀ ਵਾਲਾ। ਗੱਬਣ ਵਹਿੜ ਐ ਹੁੰਦੀ ਹੈ ਜਿੱਦਾਂ ਮੋਟਰ ਹੁੰਦੀ ਹੈ ਮੋਟਰ।
ਹਾਂ ਹਾਂ ਦੇਖ ਸਕਦੇ ਜੀ, ਬਿਲਕੁਲ ਸਾਫ਼ ਧਾਰ ਹੈ, ਕੋਈ ਭੂਰ ਛਿੱਟਾ ਨਹੀਂ ਆ।
ਲੋ ਪਾਸ ਵੀ ਹੋ ਗਈ ਜੀ ਨਾਲ ਹੀ।
ਠੀਕ ਹੈ ਜੀ।
ਬਹੁਤ ਚੰਗੀ ਵੱਛੀ ਜਿਹਨੂੰ ਕਹਿੰਦੇ ਆ।
ਤੇ ਪਿੱਛੇ ਵੀ ਹਵਾਨਾ ਜਿਹੜਾ ਬਿਲਕੁਲ ਬਰਾਬਰ ਆ, ਕੋਈ ਬਹੁਤੀਆਂ ਭਲਾਵ ਨਹੀਂ ਆ ਹਵਾਨੇ ਤੇ। ਬਾਕੀ ਦੁੱਧ ਵਾਲਾ ਸਟਰਕਚਰ ਆ ਸਾਰਾ ਜੋ ਵੀ ਆ।
ਹਰਪ੍ਰੀਤ ਦੁੱਧ ਵਾਲੀ ਵਹਿੜ ਆ, ਉਹਦੀ ਕੋਈ ਜ਼ਿਆਦਾ ਦੱਸਣ ਦੀ ਲੋੜ ਨਹੀਂ ਆ, ਦੁੱਧ ਵਾਲੀ ਵੱਛੀ ਆ।
ਹਾਂਜੀ ਹਾਂਜੀ। ਤੇ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਇਹੋ ਜਿਹੀ ਵੱਛੀਆਂ ਦਾ ਲੋਕੀ ਲੱਖ ਲੱਖ ਕਰਦੇ ਆ, ਤੇ ਵਹਿੜ ਮੈਂ ਨਾ ਪਝੱਤਰ ਹਜ਼ਾਰ ਦੀ ਦੇ ਦਈਏ।
ਹਾਂਜੀ ਹਾਂਜੀ। ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ।
ਕਿੰਨੀ ਛੋਟ ਕਰ ਦੋਗੇ ਵਿੱਚੋਂ?
ਛੋੜ ਯਾਰ ਜਿੰਨੀ ਤੂੰ ਕਹਿੰਦਾ ਉਨੀ ਕਰ ਦਿੰਦੇ ਆ, ਇੱਕ ਹਜ਼ਾਰ ਰੁਪਈਆ ਛੱਡ ਦਿੰਦੇ ਆ ਹੋਰ।
ਹਜ਼ਾਰ ਨਾ ਛੱਡੀਏ।
ਹਾਂ
ਸਾਰੇ ਵੀਰ ਕਹਿੰਦੇ ਵੀ ਛੋਟ ਤੁਸੀਂ ਥੋੜ੍ਹੀ ਕਰਦੇ ਜੇ, ਪੰਜ ਸੌ ਹਜ਼ਾਰ ਹੀ ਕਰਦੇ ਜੇ।
ਅੱਛਾ ਜੀ, ਫਿਰ ਤੇਰੇ ਤੇ ਛੱਡਤੀ, ਜਿੰਨੀ ਮਰਜ਼ੀ ਕਰ ਲੈਣ, ਕੋਈ ਗੱਲ ਨਹੀਂ, ਖੁੱਲੀ ਛੁੱਟੀ ਆ ਤੈਨੂੰ।
ਥੋੜ੍ਹੀ ਜਿਹੀ ਕਰ ਦਈਏ ਫਿਰ,
ਹੋਰ ਹਜ਼ਾਰ ਛੱਡ ਦਿੰਦੇ ਆ,
ਪੰਜ ਹੀ ਛੱਡੀਏ, ਹਜ਼ਾਰ ਹਜ਼ੂਰ ਨਾ ਛੱਡੀਏ।
ਚੱਲ ਪੰਜ ਤੇ ਚੱਲ ਪੰਜ ਹੀ ਛੱਡਿਆ ਸੀ ਪੂਰੇ ਸੱਤਰ ਦੀ।
ਠੀਕ ਆ।
ਹੁਣ ਇਹ ਤੇ ਛੋੜ ਹੈਗੀ ਦੋ ਸੌ ਰੁਪਈਆ ਹੈ।
ਠੀਕ ਆ, ਦੋ ਸੌ ਦਾ।
ਹੁਣ ਵੇਲਾ ਚਾਰ ਪੰਜ ਹਜ਼ਾਰ ਛੋੜ ਕਰਤੀ ਆ, ਹੁਣ ਇਹਦੇ ਵਿੱਚੋਂ ਛੋੜ ਨਹੀਂ ਤੇ ਪਹਿਲੇ ਫੋਨ ਤੇ ਵਿਕਣੀ ਵੈੜ, ਕਿਉਂਕਿ ਵੱਛੀ ਬਹੁਤ ਚੰਗੀ ਆ।
ਠੀਕ ਹੈ। ਠੀਕ ਆ। ਜਿਹੜੇ ਵੀਰ ਸੂਝਵਾਨ ਆ ਉਹਨਾਂ ਨੂੰ।
ਜਿਹੜੇ ਡੰਗਰ ਦਾ ਮਾਲ ਦੇ ਵਿੱਚ ਰਹਿਣ ਵਾਲੇ ਆ, ਜਿਨ੍ਹਾਂ ਵੀਡੀਓ ਵੇਖਣੀ ਆ, ਬਾਰ-ਬਾਰ ਫੋਨ ਆਏਗਾ ਵੀ ਵੇਖੀ ਵੇਖੀ, ਇਸ ਕਰਕੇ ਤਾਂ ਮੈਨੂੰ ਪਤਾ ਵਾ।
ਹਾਂਜੀ ਹਾਂਜੀ। ਕਿਉਂਕਿ ਹੋਰ ਥੋੜ੍ਹੇ ਦਿਨ ਆ ਬਸ, ਤੇ ਬਾਅਦ ਚ ਫਿਰ ਪਤਾ ਹੀ ਆ।
ਹਾਂਜੀ ਹਾਂਜੀ ਹਾਂਜੀ। ਨਾਲੇ ਗਰਮੀ ਭਾਈ ਝੱਲਦੀ ਵੈੜ, ਕੋਈ ਗੱਲ ਨਹੀਂ ਕਿ ਵੇਖ ਲਓ ਕੋਈ ਘਰਕੰਡੀ ਆ, ਕੋਈ ਗੱਲ ਆ, ਪੱਠੇ ਵੱਲੋਂ ਕਿੰਨੇ ਕੁ ਤੂੜੀ ਪਰਾਲੀ ਜੀ ਪਈ ਹੈ ਗਾੜੀ ਛਕੀ ਜਾਣ ਦੀ, ਕੋਈ ਗੱਲ ਨਹੀਂ ਹੈਗੀ ਇਹੋ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਹੁਣ ਅਗਲੀ ਵਿਖਾਈਏ ਫਿਰ।
ਹਾਂਜੀ ਹਰਪ੍ਰੀਤ, ਨਾਲੇ ਗੱਲ ਇਹ ਵੀ ਆ ਵੀ ਬੜੇ ਸਿਆਣੇ ਹੋ ਤੁਸੀਂ, ਦੋ ਚਾਰ ਦਿਨਾਂ ਦੀ ਗੱਲ ਆ, ਬਾਜ਼ਾਰ ਨੇ ਇੰਨੀ ਤਿੱਖ ਲੈਣੀ ਆ, ਮੈਂ ਹੀ ਤਿੰਨ ਦਿਨ ਭੱਜ ਭੱਜ ਕੇ ਖੱਪ ਗਏ ਆ, ਮਤਲਬ ਵੀ ਮਹਾਂ ਵਹਿੜਾਂ ਲਈਆਂ ਨੇ ਬੜੇ ਜ਼ੋਰ ਨਾਲ।
ਹਾਂਜੀ ਹਾਂਜੀ। ਹੁਣ ਜਿਸ ਤਰ੍ਹਾਂ ਗਾਵਾਂ ਦਾ ਬਾਜ਼ਾਰ ਬਿਲਕੁਲ ਤਾਂ ਨੂੰ ਜਾਣਾ ਵਾ ਇੱਕਦਮ।
ਮਹੀਨਾ ਇੱਕ ਖਲੋ ਜਾ, ਉਹ ਵਹਿੜ ਜਿਹੜੀ ਆ ਅੱਸੀ ਨੱਬੇ ਹਜ਼ਾਰ ਰੁਪਏ ਦੀ, ਪਚਾਨਵੇਂ ਦੀ ਵਹਿੜ ਆ ਇਹ, ਇੱਕ ਮਹੀਨਾ ਖਲੋ ਜਾਓ, ਇੰਨੇ ਪੈਸੇ ਜਿਹੜੇ ਪਝੱਤਰ ਪਝੱਤਰ ਫੇਰ ਮਹੀਨਾ ਚੋ ਕੇ ਵੱਟੇ ਜਾਣਗੇ ਪੈਸੇ ਇਹਦੇ, ਜੇ ਕਿਸੇ ਨੇ ਵੱਟਣੇ ਹੋਣ ਤੇ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਠੀਕ ਆ। ਤੇ ਆ ਵੀ
ਹਰਪ੍ਰੀਤ ਪਹਿਲਾ ਸੂਆ ਵੱਛੀ ਆ, ਉਹ ਇਹਦਾ ਬੱਚਾ ਵਾ, ਅਜੇ ਤਾਜੀ ਵਹਿੜ ਕੱਲ ਸੂਈ ਆ, ਕੱਲ ਸਵੇਰੇ ਸੂਈ ਸੀ, ਦੋ ਚਵਾਈਆਂ ਹੋਈਆਂ ਨੇ, ਚੌਗੀ ਮੂੰਹ ਦੀ ਆ, ਦੰਦ ਦੰਦ ਕਿੰਨਾ ਪੁੱਟ ਕੇ ਵਿਖਾਲ ਦਿੰਦਾ ਵਾ, ਤੇ ਠੰਡੀ ਸੀਲ ਦਾ ਅੰਤ ਕੋਈ ਨਹੀਂ ਵਹਿੜ ਦਾ।
ਦੱਸੀਏ। ਹਾਂਜੀ। ਠੀਕ ਆ। ਆ ਤਾਜੀ ਸੂਈ ਹਜੇ। ਠੀਕ ਆ। ਠੀਕ ਆ। ਅੱਛਾ, ਇਹ ਦੋ ਹੀ ਚਵਾਈਆਂ ਸਿਰਫ ਹੋਈਆਂ ਇਹਦੀ।
ਹਾਂਜੀ ਹਾਂਜੀ। ਮੈਂ ਕਿਹਾ ਵੀ ਦੋ ਚਵਾਈਆਂ, ਮੈਂ ਤੇ ਇਹ ਕਹਿੰਦਾ ਵਾਂ ਵੀ ਇੰਨਾ ਡੰਗਰ ਠੰਡਾ ਵੇਖੋ, ਪਹਿਲੇ ਸੂਏ ਡੰਗਰ ਇੰਨਾ ਠੰਡਾ ਹੁੰਦਾ ਹੀ ਨਹੀਂਗਾ, ਬਹੁਤ ਜ਼ਿਆਦਾ ਠੰਡੀ ਸੀਲ ਵਹਿੜ ਹੈ।
ਹਾਂ, ਦੇਖ ਸਕਦੇ ਬਿਲਕੁਲ। ਬਾਕੀ ਅਜੇ ਜਿਸ ਤਰ੍ਹਾਂ ਜਿਸ ਤਰ੍ਹਾਂ ਕਿ ਚਵਾਈਆਂ ਹੋ ਗਈਆਂ, ਉਸ ਤਰ੍ਹਾਂ ਤਰ੍ਹਾਂ ਥਣਾਂ ਦਾ ਸਾਈਜ਼, ਗੈਪ, ਹੋਰ ਚੀਜ਼ਾਂ ਵੱਧਦੀਆਂ।
ਮੈਂ ਕਿਹਾ ਜਿਵੇਂ ਜਿਵੇਂ ਚਵਾਈ ਹੋਏਗੀ ਉਸ ਤਰ੍ਹਾਂ ਜਿਵੇਂ ਥਣਾਂ ਦਾ ਸਾਈਜ਼ ਕੱਢੀ ਜਾਵੇਗੀ ਥਣਾਂ ਦਾ ਸਾਈਜ਼।
ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਨਾਲੇ ਹੁਣ ਵੀ ਬੱਚਾ ਲਾ ਲਈਏ ਆਪਾਂ, ਲਾਇਆ ਨਹੀਂ ਹੁਣ ਬੱਚਾ ਲਾ ਤੇ ਹੁਣ ਥਣ ਏਡੇ ਲੰਮੇ ਨਿਕਲ ਆਉਣੇ ਆ।
ਠੀਕ ਆ।
ਆਪਣਾ ਸੁਭਾਅ ਨਹੀਂ ਹੈਗਾ ਵੀ ਥਣ ਪਸਮਾ ਕੇ ਫਿਰ ਪਾਉਣਾ ਹੋਇਆ ਵੀਡੀਓ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਉਤਨਾ?
ਦੁੱਧ ਭਾਜੀ ਮੇਰੇ ਹਿਸਾਬ ਨਾਲ ਜਿਸ ਤਰ੍ਹਾਂ ਦੀ ਵੱਛੀ ਆ, ਵੇਖ ਲਓ ਤੁਸੀਂ, ਚੱਡ ਦਾ ਵੇਖ ਲਓ, ਵੀਹ ਕਿਲੋ ਲਾ ਕੇ ਜਾਣਾ ਚਾਹੀਦਾ ਵਾ।
ਹਾਂਜੀ, ਬਾਕੀ ਇਹ ਵੀ ਸਿੱਧੀ ਆ ਪੂਰੀ, ਜਿਹੜੀ ਸੋਹਣੀ ਵੈੜ ਆ।
ਵੇਖ ਚੱਡ,
ਆਹ ਦੇਖ ਸਕਦੇ ਜੀ, ਫਿਕਸ ਜੇ ਹਵਾਨਾ ਜਿਹੜਾ ਇਹਦਾ ਵੀ ਕੰਪੈਕਟ ਹਵਾਨਾ ਵਾ।
ਬਹੁਤ ਚੰਗੀ ਵੱਛੀ ਆ।
ਤੇ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਪਹਿਲਾ ਸੂਆ ਵਾ, ਜਾਤ ਨਸਲ ਵੇਖ ਲਾ, ਗੋਲ ਵੇਖ ਲਾ ਕਿੰਨੀ ਵਹਿੜ ਆ।
ਹਾਂਜੀ ਹਾਂਜੀ ਹਾਂਜੀ
ਮੈਂ ਤਾਂ ਨਾ ਵਹਿੜ ਪਝੱਤਰ ਦੀ ਦੇ ਦਈਏ ਹੈਂ,
ਪਝੱਤਰ ਦੀ ਦੇਣੀ ਆ ਕਿ ਕਰਨੀ ਕਿ ਛੋਟ ਛਾੜ?
ਨਹੀਂ ਕਰ ਦਿੰਦੇ ਯਾਰ। ਪਤਾ ਗੱਲ ਕੀ ਆ, ਉਹ ਨਾ ਭੈਣ ਭਰਾ ਕਹਿਣ ਵੀ ਪਹਿਲੀ ਵੀਡੀਓ ਪਾਈ ਤੇ ਭਾਅ ਘੱਟ ਕੀਤਾ, ਦੂਜੀ ਤੇ ਵੱਧ ਕਰ ਦਿੱਤਾ ਵਾ।
ਕਿੰਨੇ ਦੀ? ਹਾਂਜੀ ਹਾਂਜੀ ਪੈਂਹਠ ਹਜ਼ਾਰ ਦੀ।
ਮੈਂ ਤਾਂ ਨਾ ਪੈਂਹਠ ਹਜ਼ਾਰ ਦੀ ਦੇ ਦਿੰਦੇ ਆ। ਹਾਂਜੀ ਹਾਂਜੀ,
ਤੇ ਇੱਕੋ ਗੱਲ ਕਰ ਦਈਏ ਫਿਰ?
ਕਰਦੇ ਕਰਦੇ ਕੋਈ ਕਰਦੇ ਭਰਾ, ਅੱਜ ਤੇਰੇ ਤੇ ਛੱਡੀਆਂ ਗੱਲਾਂ ਕੋਈ ਨਹੀਂ ਕਰਦੇ, ਤੂੰ ਜਿਹੜੀ ਕਰਨੀ ਅੱਜ ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ।
ਬਿਲਕੁਲ ਇੱਕੋ ਗੱਲ, ਚੈੱਕ ਕਰ ਲੈਂਦੇ ਹਾਂ ਫਿਰ, ਬਾਅਦ 'ਚ ਇਹ ਨਾ ਹੋਵੇ ਤੁਸੀਂ ਕਹਿ ਦੋ।
ਮੈਂ ਕਿਹਾ ਦਿਲ ਛੋਟਾ ਨਹੀਂ ਰੱਖਿਆ, ਵੱਡਾ ਦਿਲ ਰੱਖਿਆ, ਕੋਈ ਗੱਲ ਨਹੀਂ।
ਅੱਛਾ, ਤੇ
ਯਾਰ ਵਾਜਾ ਘੱਟ ਜਾ ਫਿਰ ਕੀ ਹੋ ਜਾਏਗਾ, ਕੋਈ ਗੱਲ ਨਹੀਂ।
ਦੋ ਛੱਡ ਦਈਏ?
ਦੋ ਛੱਡਦਾ ਮੈਂ ਤਾਂ, ਦੋ ਛੱਡਣਾ
ਕਿੰਨੇ ਚੋਂ ਭਲਾ?
ਪੈਂਹਠ ਚੋਂ
ਸੱਠ ਚੋਂ?
ਸੱਠ ਚੋਂ ਦੋ ਛੱਡ ਦਈਏ ਯਾਰ, ਫਿਰ ਵਾਅਦਾ ਜ਼ਿਆਦਾ ਖੱਪਾ ਲਾਤਾ ਵਾ।
ਸੱਠ ਚੋਂ ਦੋ ਛੱਡ ਦਈਏ। ਨਹੀਂ, ਅਸੀਂ ਕਿਹਾ ਫਿਰ ਚੈੱਕ ਕਰਦੇ ਹਾਂ ਤੁਹਾਨੂੰ ਵੀ।
ਜਾਂ ਫਿਰ ਤੂੰ ਕਹਿ ਤਾ ਹਰਪ੍ਰੀਤ, ਪਹਿਲੀ ਵਾਰੀ ਕਿਹਾ, ਬਾਰ-ਬਾਰ ਨਹੀਂ ਆਪਾਂ ਕਹਿੰਦੇ ਹੁੰਦੇ ਵੀ ਹਰ ਵੀਡੀਓ ਤੇ ਆਖੀਏ ਵੀ ਛੋੜ ਹਰਪ੍ਰੀਤ ਤੂੰ ਕਰਨੀ ਆ। ਜੇ ਤੂੰ ਕਹਿ ਤਾ ਤੇ ਤੇਰੇ ਕਹਿਣ ਤੇ ਫੁੱਲ ਚੜਾਤੇ, ਜਾਂ ਫਿਰ ਛੋੜ ਕਰ ਦਾਂਗੇ ਦੋ ਸੌ ਰੁਪਏ ਦੇ ਵਿੱਚ ਛੋੜ।
ਅੱਛਾ ਅੱਛਾ, ਅਠਵੰਜਾ ਦੀ ਹੋ ਜੂਗੀ ਇਹ।
ਅਠਵੰਜਾ ਦੀ ਹੁਣ ਹਾਂ ਨਾ ਹੀ ਹੋਣੀ ਆ।
ਠੀਕ ਆ, ਅਠਵੰਜਾ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ ਫਿਰ।
ਹਾਂਜੀ ਹਾਂਜੀ ਹਾਂਜੀ। ਵੱਛੀ ਵੇਖੋ ਨਾ, ਵੱਛੀ ਕਿਹੋ ਜਿਹੀ ਆ।
ਠੀਕ ਆ। ਤੇ ਹੁਣ ਇੱਕ ਆ ਵੀ, ਇਹ ਤੇ ਪੂਰੀ ਤੁਹਾਡੇ ਜਿੱਡੀ ਜੇ।
ਆਹ ਵੇਖ ਗਾਂ ਹਰਪ੍ਰੀਤ, ਇਹਦੀ ਲੈਂਥ ਵੇਖ ਗਾਂ ਦੀ, ਫਾਰਮ ਦੀ ਵਹਿੜ ਆ ਵੱਡੇ ਦੀ, ਤੇ ਮੇਰੇ ਹੀ ਜਿੱਡੀ ਆ।
ਠੀਕ ਹੈ, ਇਹ ਛੋਟੇ ਹਾਥੀ 'ਚ ਆ ਜੂਗੀ ਪੂਰੀ।
ਤੇ ਲੰਬਾਈ ਮੇਰੇ ਹਿਸਾਬ ਨਾਲ ਨਾ ਛੋਟੇ ਹਾਥੀ ਦੀ ਬਲੈਰੋ ਚ ਹੁੰਦੀ ਆ ਇਹ।
ਅੱਛਾ,
ਇਹਦਾ ਕੰਦ ਲੰਬਾਈ ਇਹਦੀ ਮੇਰੇ ਹਿਸਾਬ ਨਾਲ ਸੱਤ ਫੁੱਟ ਹੋਏਗੀ ਨਹੀਂ ਲੰਮੀ, ਵੱਧ ਹੋਣੀ ਆ।
ਆਹ ਦੇਖ ਸਕਦੇ ਪੂਰੀ ਜਵਾਨ ਵੈੜ ਆ ਤੇ ਕੱਦ ਕਾਠ ਵੀ ਪੂਰਾ ਚੰਗਾ ਵਾ।
ਤੇ ਵੱਛੀਆਂ ਜਿਹਾ ਵੇਖੋ, ਬੁੱਥੀ ਵੇਖ ਵੱਛੀਆਂ ਜਿਹਾ, ਇਹ ਬੁੱਥੀ ਵਹਿੜ ਦੀ।
ਚਿਹਰਾ ਬੜਾ ਪਿਆਰਾ ਵੀਰੇ, ਥੋੜਾ ਰੱਸੀ ਤੋਂ ਜਿਹੜਾ ਕਰਦੀ ਆ ਥੋੜਾ ਜਿਹਾ, ਜੇ ਰੱਸੀ ਰੁੱਸੀ ਆਪ ਹੀ ਪਾਈ ਲਿਆ ਕੇ।
ਹਾਂਜੀ ਹਾਂਜੀ ਹਾਂਜੀ। ਤੇ ਇਹ ਤਾਂ ਚਲੋ ਦੱਸਣ ਦੀ ਲੋੜ ਨਹੀਂ ਕਿ ਠੰਡੀ ਠੁੰਡੀ ਇਹ ਜਿਹੜੀਆਂ ਵਹਿੜਾਂ ਹੁੰਦੀਆਂ ਨੇ ਬਹੁਤ ਠੰਡੀਆਂ ਹੁੰਦੀਆਂ ਨੇ, ਤੇ ਬਹੁਤ ਚੰਗੀ ਵਹਿੜ ਆ।
ਹਾਂਜੀ ਹਾਂਜੀ, ਆਹ ਦੇਖ ਸਕਦੇ ਥਣਾ ਦਾ ਦਿਖਾ ਦਿਓ ਫਿਰ।
ਕਰਨਾ ਪਾਸ ਇਹ ਵੀ ਆਹ ਲਾ ਫੜ, ਇਹ ਜੇ ਦਿਨ ਲੈਂਦੀ ਹੈ ਨਾ ਥੋੜੀ ਜਿਹੀ, ਇਹ ਟਾਇਟ ਹੈ ਥੋੜਾ।
ਠੀਕ ਹੈ,
ਲਓ ਜੀ, ਪਾਸਿੰਗ ਵੀ ਹੋ ਗਈ ਨਾਲ ਹੀ।
ਠੀਕ ਹੈ, ਠੀਕ। ਤੇ ਬਾਕੀ ਮਿਲਕ ਵੀ ਇਹਨੂੰ ਵੀ ਚੰਗੀ ਲੱਗੀ ਆ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਚਾਲੀ ਵੀ ਕਹਦੇ ਚੱਲਦਾ ਵਾ, ਤੀਹ ਪਲੱਸ ਕਹਿ ਕੇ ਦੇਣੀ।
ਅੱਛਾ, ਤੀਹ ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ। ਚਵਾਈ ਕਿਉਂਕਿ ਗਰਮੀ ਬੜੀ ਆ, ਮਹੀਨਾ ਕਜੇ ਕਹੀਏ ਵੀ ਥੋੜਾ ਜਿਹਾ ਘੱਟ ਗਰਮੀ ਦੁੱਧ ਦਿੰਦੀਆਂ ਵੈੜਾਂ, ਤੇ ਹੁਣ ਗਾਂਹ ਗਾਂਹ ਜਿਹੜੇ ਦਿਨ ਆਉਂਦੇ ਸਿਆਲੇ ਦੁੱਧ ਹੀ ਦੁੱਧ।
ਹਾਂਜੀ ਹਾਂਜੀ, ਠੀਕ ਆ।
ਐਡਾ ਯਾਰ ਡੰਗਰ ਵੇਖ ਨਾ ਕਿੱਡਾ ਵੱਡਾ ਡੰਗਰ ਆ, ਇਹਨੇ ਨੇ ਦੁੱਧ ਦੇਣਾ ਤਾਂ ਹੋਰ ਕਿੰਨੇ ਦੇਣਾ।
ਹਾਂਜੀ ਹਾਂਜੀ, ਪੂਰਾ ਸਟਰਕਚਰ ਵੱਡਾ ਵਾ ਜਿਹੜਾ ਇਹਦਾ ਗਾਵਾਂ ਦੇ ਹਿਸਾਬ ਨਾਲ।
ਉੱਚਾ ਤਾਂ ਸਭ ਤੋਂ ਤਾਂ ਅੱਡ ਰਿਹਾ, ਸਾਰੀਆਂ ਸ਼ਰਤਾਂ ਪੂਰੀਆਂ ਕਰਦੀ ਆ, ਕੱਦ ਪੂਰਾ, ਲੈਂਥ ਪੂਰੀ, ਸਾਰਾ ਕੁਝ ਪੂਰਾ ਵਾ।
ਹਾਂਜੀ, ਠੀਕ ਆ। ਤੇ ਇਹ ਤੋਰਨੀ ਫਿਰ?
ਤੋਰ ਨਹੀਂ ਤੋਰ ਨੂੰ ਵਿਚਾਰੀ ਨੇ ਰੱਖਣਾ ਇਹ ਆ ਵੀ ਥੋੜੀ ਜਿਹੀ ਉਹਨਾਂ ਨੇ ਖੁੱਲੀ ਛੱਡੀ ਸੀ, ਰੱਸੀ ਤਾਂ ਕਰਦੀ ਹੈ ਜਰਾ ਕਹਿਣ ਤੋਰ ਦੇਣੇ ਇੱਥੇ ਤੋਰ ਕੇ ਖਾ ਦਿੰਦੇ।
ਤੋਰੋ ਫਿਰ। ਇਹ ਥੋੜਾ ਜਿਹਾ ਰੱਸੀ ਦਾ ਬੜਾ ਕਰਦੀ ਆ। ਚਲੋ ਐ ਤੋਰ ਦੋ ਥੋੜੀ, ਤਿਲਕਣ ਆ ਥੋੜੀ,
ਇੱਕ ਤਲਕਣ ਜੀ ਆ, ਮੈਂ ਵੱਡਾ ਡੰਗਰ ਪੂਰਾ ਪੂਰਾ ਤੋਰਨ ਨੂੰ ਲੰਮੀ ਕੀ ਖੜਨੀ ਪੂਰੀ ਤੁਰਨ ਨੂੰ ਇਹਨੇ ਵਿਚਾਰੀ ਨਹੀਂ।
ਇੱਕ ਜਗ੍ਹਾ ਵੀ ਥੋੜੀ ਜਿਹੀ ਵੱਧ ਚਾਹੀਦੀ ਇਹਨਾਂ ਤੁਰਨ ਨੂੰ। ਹਵਾਨਾ ਵੀ ਚੰਗਾ ਭਰਨਾ ਇਹਨੇ ਸੂਣ ਤੱਕ।
ਬਾਕੀ ਪੈਰਾਂ ਪੂਰਾਂ ਦੀ ਗਰੰਟੀ ਹੈ ਬਿਲਕੁਲ, ਵੱਛੀਆਂ ਜੇ ਕੋਈ ਗਾਵਾਂ 'ਚ ਨਹੀਂ ਹੈਗੀ ਵੀ ਇਹ ਦੂਜੇ ਤੀਜੇ ਚੌਥੇ ਸੂਏ ਦੂਜੇ ਸੂਏ ਵੱਛੀ ਆ।
ਹਾਂਜੀ ਹਾਂਜੀ, ਆ ਚਿਹਰਾ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਨਾ, ਕੋਈ ਸੋਚੇ ਵੀ ਪਤਾ ਕਿਉਂ ਜ਼ਿਆਦਾ ਕਿਉਂ ਨਹੀਂ ਕੋਈ ਤੋਰੀ, ਜਿਹਨੇ ਲੈਣੀ ਆ ਤੋਰ ਕੇ ਭਜਾ ਕੇ ਜਦੋਂ ਮਰਜ਼ੀ ਵੇਖ ਲੈ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਬਾਕੀ ਇਹ ਆ ਵੀ ਫਿਰ ਜਗ੍ਹਾ ਸਾਰੀ ਗਿੱਲੀ ਆ, ਤਿਲਕਣ ਵਾਲੀ ਆ ਕੰਮ, ਤੇ ਭੱਜਦੀ ਬੜਾ ਆ ਇਹ।
ਹਾਂ, ਬੱਤੀ ਲੇਟ ਆਈ ਹੈ ਤੁਹਾਡਾ। ਹਾਂਜੀ ਹਾਂਜੀ।
ਤੇ ਇੱਕ ਵਾਰੀ ਢਿੱਲਾ ਢੁੱਲਾ ਵਿਖਾ ਦੀ, ਹਵਾਨਾ ਚੰਗਾ ਭਰਨਾ ਵਾ ਇਹਨੇ।
ਹਵਾਨਾ ਤੇ ਭਾਜੀ ਕੋਈ ਗੱਲ ਕਰਨ ਵਾਲੀ ਨਹੀਂ। ਚਲੋ ਪਿੱਛੋਂ ਲੱਤ ਵੱਟ ਹੋਵੇ।
ਹਾਂ, ਦੇਖ ਸਕਦੇ ਫਿਕਸ ਹਵਾਨਾ ਇਹਨੇ ਵੀ ਤਿਆਰ ਕਰਨਾ ਪਹਿਲੇ ਨੰਬਰ ਵਾਲੀ ਵੈੜ ਵਾਂਗੂ।
ਦੁੱਧ ਵਾਲੀ ਵੈੜ ਹੈ ਯਾਰ।
ਤੇ ਇਹਦਾ ਫਿਰ ਮੁੱਲ
ਮੁੱਲ ਯਾਰ ਵੱਛੀ ਤੇ ਸਵਾ ਲੱਖ ਦੀ ਆ।
ਜਾਇਜ਼ ਹੀ ਕਰੀਏ ਵੀ ਬਸ ਨਾ ਪਹਿਲੇ ਫੋਨ ਤੇ ਹੀ ਜਾਵੇ ਜਿਹੜੀ।
ਹਾਂ, ਜਾਇਜ਼ ਹੀ ਕਰ ਦੇਣਾ।
ਜਾਇਜ਼ ਹੀ ਇਹਦਾ ਵੀ ਪਝੱਤਰ ਹਜ਼ਾਰ ਦੀ, ਜਾਂ ਤੋਂ ਪੂਰੇ ਸੱਤਰ ਦੀ।
ਚੱਲ ਪਝੱਤਰ ਹਜ਼ਾਰ ਦੀ ਦੇ ਦਿਆਂਗੇ। ਹਾਂਜੀ ਹਾਂਜੀ, ਚੱਲ ਸੱਤਰ ਦੀ ਤੇ ਚੁਹੱਤਰ ਦੀ ਚੱਲਣਾ, ਤੂੰ ਕਿਹੜਾ ਰੋਜ਼ ਰੋਜ਼ ਕਹਿਣਾ ਵਾ।
ਠੀਕ ਹੈ, ਅੱਜ ਖੁੱਲ੍ਹੇ ਹੀ ਡਾਉਣੇ ਆਪਾਂ,
ਦੂਜੀ ਵਾਰੀ ਨੀ ਤੇਰੇ ਮੈਂ ਆਖਿਆ ਲੱਗਣਾ, ਤੂੰ ਪੰਜ ਪੰਜ ਹਜ਼ਾਰ ਛੱਡੀ ਜਾਂਦਾ ਸਿੱਧਾ ਸਿੱਧਾ ਹੀ।
ਅੱਜ ਕਾਬੂ ਆਏ ਜੇ ਮਹਾ ਕਿਤੇ।
ਠੰਡ ਦਾ ਕੋਈ ਅੰਤ ਕੋਈ ਨਹੀਂ ਵੱਛੀ ਦਾ, ਡੰਗਰ ਕਰਮ ਕਦੀ ਕੋਈ ਲਿਆਂਦਾ ਨਹੀਂ ਗਾ, ਕਿਤੇ ਨਾ ਹੋ ਜੇ ਕੋਈ ਗੱਲ।
ਠੀਕ ਹੈ,
ਵੇ ਥਣ ਮਸ਼ੀਨ ਲੱਗਾ ਕਿਹੜੇ ਰੋਜ਼ ਦਾ। ਫੇਰ
ਠੀਕ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ ਵੀਹ ਲੀਟਰ ਵੱਛੀ ਪਾਏਗੀ ਪੱਕਾ।
ਅੱਛਾ, ਵੀਹ ਲੀਟਰ ਇਹ ਵੀ ਕਰ ਜੂਗੀ।
ਪਾਇਆ ਇਹਨੇ ਕਿ ਪਹਿਲੇ ਸੂਏ ਪਾਇਆ ਵਾ।
ਇਹ ਆ ਵੀ ਹੈਗੀ ਹੈ ਕ੍ਰੋਸ 'ਚ ਆ,
ਹਾਂ, ਕ੍ਰੋਸ ਚ ਜਿਹੜਾ ਫਿਰ ਡੰਗਰ ਕ੍ਰੋਸ ਚ, ਇਹਨੂੰ ਕ੍ਰੋਸ ਚ ਹੀ ਕਵਾਂਗੇ।
ਇਹ ਕ੍ਰੋਸ 'ਚ ਆ ਨਾ।
ਹਾਂਜੀ, ਕ੍ਰੋਸ ਚ।
ਚਲੋ ਖੋਲੋ ਹਾਂ, ਤੋਰ ਦਈਏ ਨਾ।
ਤੋੜ ਦਿੰਦੇ ਚੱਲ ਪੁੱਤ ਓਏ, ਦਿਨ ਤਿੰਨ ਚਾਰ ਲੈਂਦੀ ਆ ਵੱਛੀ, ਪੂਰੀ ਖੁੱਲੀ ਆ।
ਠੀਕ ਆ।
ਵੇਖ ਚੱਟ ਮਗਰ ਚੱਟ ਦੇ ਮਾਰ ਜਰਾ, ਵੇ ਬਹਾਨਾ ਕੀ ਜਾਂਦਾ ਬੈਠ ਦਾ। ਤੋਰਾ ਵੇਖ
ਬਾਕੀ ਇਹ ਆ ਵੀ ਅਜੇ ਤਿਆਰ ਹੋਣੀ ਆ ਇਹ।
ਨਾ ਮੱਛੀ ਦਾ ਤੋਰਾ ਵੇਖ।
ਅੱਜ ਲੈ ਆਓ।
ਪਾਣੀ ਪੀਣਾ ਇਹਨਾਂ ਮੈਂ ਬਾਅਦ ਦਾ। ਠਹਿਰੇ ਠਹਿਰੇ ਠਹਿਰੇ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਇੱਕੋ ਹੀ ਗੱਲ ਕਰੀਏ,
ਇੱਕੋ ਗੱਲ,
ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ ਕਰਨੀ ਹੈ ਚਾਹ ਛੋਟ ਛਾਟ?
ਹਾਂਜੀ ਹਾਂਜੀ, ਹਜ਼ਾਰ ਰੁਪਇਆ ਛੱਡ ਦਿਆਂਗੇ।
ਚਲੋ ਬਵੰਜਾ ਦੀ ਦੇ ਦਈਏ, ਨਹੀਂ ਤੇ।
ਚੱਲ ਬਵੰਜਾ ਤੇ ਬਵੰਜਾ ਹੀ।
ਠੀਕ ਆ।
ਹਾਂਜੀ,
ਹੁਣ ਇੱਕ ਜਿਹੜੀ ਐਂਡ ਤੇ ਤੁਹਾਨੂੰ ਇਹ ਦਿਖਾਉਣੀ ਆ, ਇਹ ਬੱਚੇ ਤੋਂ ਬਿਨਾਂ ਹੀ ਆ ਜਿਹੜੀ, ਇਹ ਘਰੇ ਹੀ ਰੱਖੀ ਆ।
ਇਹ ਬੱਚੇ ਤੋਂ ਬਿਨਾਂ ਜੇ ਮਹੀਨੇ ਦੋ ਹੋ ਗਏ ਜੇ ਸੂਏ ਨੂੰ, ਦੁੱਧ ਮਿਣ ਕੇ ਖਾਣਾ ਠੰਡਾ ਕਰਕੇ ਦਸ ਕਿਲੋ, ਉਤਰਾ ਬਾਰਾਂ।
ਠੀਕ ਆ। ਅੱਛਾ
ਉਹ ਬਾਲਟੀ ਪਈ ਆ, ਆਹ ਦਿੰਦੀ ਸਵੇਰੇ ਸ਼ਾਮੀ ਇਹ।
ਅੱਛਾ, ਠੀਕ ਹੈ।
ਹਾਂਜੀ, ਦੋ ਕਿਲੋ ਸਵੇਰੇ ਫੀਡ ਪਾ ਦਿਓ, ਦੋ ਕਿਲੋ ਸ਼ਾਮੀ ਪਾ ਦਿਓ।
ਉਹ ਵਾਲੀ ਜਿਹੜੀ ਸਟੀਲ ਦੀ ਬਾਲਟੀ ਆ। ਅੱਛਾ,
ਇੱਥੇ ਤਿੰਨ ਟਾਈਮ ਚੋ, ਚਾਰ ਟਾਈਮ ਚੋ, ਪੰਜ ਟਾਈਮ ਤੋਂ ਤਸੱਲੀ ਆਪਣੀ ਪੂਰੀ ਕਰੋ।
ਠੀਕ ਆ।
ਰੱਸੀ ਪਾਉਣੀ ਆ ਪਾ ਲਓ, ਨਹੀਂ ਪਾਉਣੀ ਨਾ ਪਾਓ।
ਦਸ ਕਿੱਲੋ ਦੁੱਧ ਹੋਣਾ ਹੈਗਾ ਪੱਕਾ।
ਹਾਂਜੀ, ਮਾੜਾ ਜਿਹਾ ਪਹਾੜਾ ਗਾੜੀ ਪਾ ਲਈ ਤਾਂ ਥੱਲੇ ਬਾਹਰ ਇਸ ਤਰ੍ਹਾਂ ਹੀ ਦਸ ਕਿਲੋ ਪੱਕਾ ਦੁੱਧ ਜੀ।
ਤੋਰੋ ਹੋਵੇ, ਇਹ ਵੀ ਘਰੇ ਲਾਈ, ਚਲੋ ਚਾਹ ਪਾਣੀ ਨੂੰ।
ਯਾਰ ਪਾਣੀ ਛਾਉਣ ਦੀ ਪੂਰਾ।
ਆਜੋ ਲੈ ਆਓ ਫਿਰ।
ਆ ਓਏ ਜਾ ਪੀ ਆ ਪਾਣੀ, ਜਾ ਜਾ ਪੀ ਲਾ ਪਾਣੀ।
ਇਹ ਬਸ ਇਸ ਤਰ੍ਹਾਂ ਖੁੱਲੀ ਛੱਡ ਦੇਣੀ ਹੈ।
ਰੱਸੀਆਂ ਖੁੱਲੀ ਰਹੀ ਤੇ ਰਹਿੰਦੀ ਆ। ਜਾ ਜਾ ਪਾਣੀ ਪੀ ਜਾ। ਚਲੋ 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 ਚਲੋ, ਚੱਲ ਭੱਜ ਜਾ, ਉਹਦਾ ਪਾਣੀ ਘੁੱਟ ਜਾ ਕੇ ਪਿਆ।
ਤੇ ਇਹਦਾ ਫਿਰ ਕਿੰਨਾ ਮੁੱਲ ਰੱਖੀ ਆਪਾਂ?
ਇਹ ਮੁਫਤਾ ਮੁਫਤੀ ਆ,
ਕਿੰਨੇ ਕੁ ਦੀ?
ਇੱਕੋ ਹੀ ਗੱਲ ਕਰਨੀ ਆ,
ਇੱਕੋ ਗੱਲ,
ਤੀਹ ਹਜ਼ਾਰ ਦੀ ਦੇ ਦਿੰਦੇ ਆ।
ਤੀਹ ਹਜ਼ਾਰ ਦੀ।
ਆਹ
ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ।
ਅਠਾਈ ਹਜ਼ਾਰ ਦੀ ਜੋ ਹਜ਼ਾਰ ਛੋੜੇ ਵੀ ਕਰਦੀ ਹੈ।
ਅੱਛਾ, ਜੋ ਵੀ ਕਰਤਾ ਇਹਦਾ।
ਆਹ ਇਹ ਨਾ ਕਹੀ ਹੁਣੇ ਅਖੀਰਲੇ ਜਾਣ ਕੇ ਇਤੋਂ ਨਹੀਂ ਕੀਤੀ।
ਠੀਕ ਹੈ,
ਇਹ ਵੀ ਹੁਣ ਤੇਰਾ ਲਾਮਾ ਲਾ ਦੋ ਹਜ਼ਾਰ ਚ ਵੀ ਛੱਡਿਆ।
ਠੀਕ ਹੈ। ਤੇ
ਅਠਾਈ ਹਜ਼ਾਰ ਚ ਦੋ ਸੌ ਰੁਪਈਆ ਛੋਟ ਕਰਾਂਗੇ।
ਚਲੋ ਬਾਕੀ ਇਹ ਆ ਵੀ ਕੋਈ ਵੈੜਾਂ ਇੱਥੇ ਆਣ ਕੇ ਵੇਖੇ, ਨਿਗਾਹ ਚੋਂ ਕੱਢੇ, ਪਸੰਦ ਕਰੇ।
ਬਿਲਕੁਲ ਬਿਲਕੁਲ, ਇੱਥੇ ਆਵੇ ਪਸੰਦ ਕਰੇ, ਕੋਈ ਗੱਲ ਨੀ। ਜਿਹੜੀ ਅਸੀਂ ਆਨਲਾਈਨ ਘੱਲਾਂਗੇ ਉਹਦੀ ਸਾਡੀ ਫੁੱਲ ਗਰੰਟੀ ਹੋਏਗੀ, ਥਣਾਂ ਦੀ, ਪਿੱਛੇ ਦੀ, ਦੂਜਾ ਤੀਜਾ ਆਪਣੇ ਚੈੱਕ ਕਰਨੇ, ਚੈੱਕ ਕਰਕੇ ਫੋਨ ਕਰ ਦੇਣ ਸਾਨੂੰ।
ਹਾਂਜੀ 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 ਹਾਂਜੀ। ਉਹ ਵੀ ਕੁਛ ਕੁ ਦਿਨਾਂ ਦੀ ਹੁੰਦੀ ਆ, ਇਹ ਵੀ ਨਹੀਂ ਕਿ ਜਾਂ ਪੂਰੇ ਸੂਵੇ ਦੀ ਨਹੀਂ।
ਜਾ ਕੇ ਘਰ ਘਰ ਜਾ ਕੇ ਆਪਣੇ ਘਰ ਜਾ ਕੇ ਵੈੜ ਚੈੱਕ ਕਰ ਲੈਣ, ਥਣ ਪਾਸ ਕਰ ਲੈਣ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹੋ ਗੱਲ ਹੁੰਦੀ ਆ, ਕੋਈ ਬਾਈ ਰੱਖਦੀ ਹੋਵੇ ਤਾਂ ਸਾਨੂੰ ਦੱਸ ਦੇਣ ਵੀ ਵੱਛੀ ਤੁਸੀਂ ਘੱਲੀ ਤੇ ਬਾਈ ਰੱਖਦੀ ਆ।
ਬਾਕੀ ਕਈਆਂ ਨੂੰ ਕਈ ਵਾਰੀ ਇਹੋ ਜਿਹੀ ਮੁਸ਼ਕਿਲ ਆਉਂਦੀ ਹੈ ਕਿ ਜਾਂ ਜਾ ਕੇ ਦੋ ਮਹੀਨਿਆਂ ਬਾਅਦ ਜਾਂ ਤਿੰਨਾਂ ਮਹੀਨਿਆਂ ਬਾਅਦ ਕੋਈ ਪ੍ਰੋਬਲਮ ਆ ਜਾਂਦੀ ਆ ਤੇ ਉਹ।
ਹਫ਼ਤੇ ਬਾਅਦ ਵੀ ਭਾਜੀ ਨਹੀਂ ਅਸੀਂ ਦੱਸ ਸਕਦੇ, ਕਿਉਂਕਿ ਵੇਖੋ ਇਹ ਵਾਹ ਭਰੇ ਖੱਲੜਿਆ, ਦਸਾਂ ਬਾਰਾਂ ਦਿਨਾਂ ਬਾਅਦ ਹਫ਼ਤੇ ਬਾਅਦ ਕਹਿਣ ਵੀ ਇਸ ਤਰ੍ਹਾਂ ਉਸ ਤਰ੍ਹਾਂ, ਉਹ ਆਪਾਂ ਗੱਲ ਨਹੀਂ ਮੰਨਣੀ।
ਹਾਂਜੀ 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 ਹਾਂਜੀ। ਤੇ ਫਿਰ ਉਹ ਕਈ ਵਾਰੀ ਫਿਰ ਫੋਨ ਕਰਦੇ, ਕਹਿੰਦੇ ਜੀ ਉਹਨਾਂ ਵੀਡੀਓ 'ਚ ਗਰੰਟੀ ਦਿੱਤੀ ਸੀ।
ਅਸੀਂ ਤਾਂ ਕਹਿੰਦੇ ਇੱਥੇ ਆਓ, ਤਸੱਲੀ ਕਰੋ ਆਪਣੀ ਆਣ ਕੇ, ਡੰਗਰ ਵੇਖੋ, ਪਾਸ ਕਰੋ, ਥਣ ਪੂਰੇ ਵੇਖੋ ਆਣ ਕੇ, ਫੇਰ ਕਰੋ।
ਹਾਂਜੀ ਹਾਂਜੀ ਹਾਂਜੀ।
ਇੱਥੇ ਕਿਹੜਾ ਮਤਲਬ ਵੀ ਕੋਈ ਗੱਲ ਆ, ਅਸੀਂ ਆਪ ਖੁਸ਼ ਹੁੰਦੇ ਆ, ਨਾਲੇ ਕੋਈ ਇੱਥੇ ਸਾਡੇ ਗਰੀਬਾਂ ਦੇ ਘਰ ਕੋਈ ਪੈਰ ਪਾ ਜਾਏਗਾ ਤਾਂ ਕਿਹੜੀ ਮਾੜੀ ਗੱਲ ਆ ਕੋਈ।
ਠੀਕ ਹੈ।
ਹਾਂਜੀ
ਚਲੋ ਜੇ ਤੁਹਾਡੇ ਵਰਗੇ ਗਰੀਬ ਪੂਰੇ ਪੰਜਾਬ 'ਚ ਹੋ ਜਾਣ ਤੇ ਪੰਜਾਬ ਤੇ ਅਮਰੀਕਾ ਨਾਲ ਵੀ ਕੱਟ ਜੂਗਾ।
ਚਲੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਨੀਵੇਂ ਰਹਿਣਾ ਚਾਹੀਦਾ ਵਾ।
ਹਾਂਜੀ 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 ਹਾਂਜੀ।
ਹਾਂਜੀ, ਮਹਾਰਾਜ ਕਹਿੰਦੇ ਨੀਵੇਂ ਸੋ ਗੋਰਾ ਹੋਵੇ। ਸਾਰੇ ਚੰਗੇ, ਸਤਿਗੁਰ ਸੱਚੇ ਪਾਤਸ਼ਾਹ ਸਾਰਿਆਂ ਦੀ ਮਿਹਰ ਕਰੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਠੀਕ ਹੈ, ਵੀਡੀਓ ਫਿਰ ਜ਼ਿਆਦਾ ਲੰਮੀ ਹੋ ਜਾਏਗੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ।